ਤੇ ਹੱਲਾ ਗੁੱਲਾ ਹੋਇਆ, ਕਿਵੇਂ ਬਚੇ ਫਿਰ ਉਸ ਹੱਲੇ ਗੁੱਲੇ ਦੇ ਵਿੱਚ?
ਹਾਂ, ਅਸੀਂ ਤਾਂ ਬਚੇ ਜੀ। ਉਹ ਵਿਚਾਰੇ ਜਿਹੜਾ ਹਾਲਾਤ ਹੋਇਆ ਉਹਨਾਂ ਦਾ, ਮਾਰੇ ਨਾ, ਉਹ ਬਹੁਤ ਬੁਰੀ ਹਾਲਤ ਨਾਲ ਮਾਰੇ ਗਏ ਜਿਨ੍ਹਾਂ ਨੇ ਮੁਸਲਮਾਨ ਮਾਰੇ ਸੀ।
ਤੁਹਾਡੇ ਸਾਹਮਣੇ ਹੋਇਆ ਇਹ ਸਾਰਾ।
ਹਾਂ ਜੀ, ਮੈਨੂੰ ਐਂ ਵੀ ਪਤਾ ਵੀ ਮੁਸਲਮਾਨ ਕਿੱਥੇ ਲਿਆ ਕੇ ਸਾਡੇ ਪਿੰਡ ਨੇ ਮਾਰ ਕੇ ਫੂਕ ਕੇ ਦੱਬੇ ਆ।
ਅੱਛਾ ਜੀ।
ਐਂ ਵੀ ਸਬੂਤ ਹੈ।
ਪਿੰਡ 'ਚ ਇੱਥੇ ਸੀਗੇ?
ਹਾਂਜੀ ਹਾਂਜੀ, ਗੱਡੀ ਪਾਕਿਸਤਾਨ ਨੂੰ ਜਾਂਦੀ ਸੀ ਮਾਲ, ਇੱਥੇ ਲੋਕ ਨਹੀਂ ਸੀ।
ਅੱਛਾ।
ਫਿਰ ਇੱਥੇ ਲੋਕਾਂ ਨੇ ਗੱਡਿਆਂ ਤੇ ਸਮਾਨ ਢੋਇਆ।
ਇਹ ਹੱਲੇ ਗੁੱਲੇ ਤੋਂ ਪਹਿਲਾਂ ਦਾ ਸਮਾਂ ਥੋੜਾ ਤੁਸੀਂ ਦੇਖਿਆ ਹੋਊਗਾ, ਮੋਹ ਪਿਆਰ ਸੀ ਲੋਕਾਂ ਦਾ।
ਉਹ ਠੀਕ ਸੀ। ਬਿਲਕੁਲ।
ਉਦੋਂ ਸਾਰੇ ਲੋਕ ਇਕੱਠੇ।
ਇਕੱਠੇ ਹੋ ਕੇ ਬਹਿੰਦੇ ਸੀ ਬੁੜੇ ਸੱਥ ਦੇ ਵਿੱਚ।
ਅੰਗਰੇਜ਼ਾਂ ਦੇ ਸਮੇਂ 'ਚ ਗੱਡੀ ਲੁੱਟੀ ਗਈ ਸੀ, ਉਸ ਵੇਲੇ ਸੁਰਤ ਸੀ ਪੂਰੀ।
ਹਾਂਜੀ, ਪੂਰੀ ਪੂਰੀ ਸੁਰਤ ਸੀ ਜੀ।
ਕੀ ਸਮਾਨ ਸੀ ਇਹ ਜਾਂ ਉਹਦੇ ਵਿੱਚ ਜਿਹੜਾ ਲੁੱਟ?
ਉਹਦੇ ਵਿੱਚ ਤਾਂ ਜੀ ਕੋਈ ਘਾਟਾ ਹੀ ਨਹੀਂ ਸੀ। ਸੋਨੇ ਤੋਂ ਲੈ ਕੇ ਖੰਡ, ਕਣਕ, ਗਾਜਰ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਇੰਨਾ ਸਮਾਨ ਸੀ।
ਹੂੰ ਹੂੰ ਪੁਰਾਣੇ ਸਮੇਂ ਦੀ ਗੱਲ ਕਰੀਏ, ਹੱਲਾ ਗੁੱਲਾ ਹੋਇਆ ਸੀ, ਕਿੰਨੀ ਕੁ ਉਮਰ ਸੀ ਗੁਰਮੇਲ ਸਿੰਘ?
ਹਾਂਜੀ ਹਾਂਜੀ ਹਾਂ। ਉਦੋਂ ਮੈਂ ਸੀਗਾ 14-15 ਸਾਲ ਦਾ।
ਪੂਰੀ ਸੁਰਤ ਸੀ।
ਪੂਰੀ ਸੁਰਤ ਮੈਂ ਕਿਹਾ ਮੈਨੂੰ ਜੋ
ਉਸ ਸਮੇਂ ਜੇ ਮੁਸਲਮਾਨਾਂ ਦੀ ਗੱਲ ਕਰੀਏ, ਮੁਸਲਮਾਨਾਂ ਦੇ ਕਿੰਨੇ ਕੁ ਘਰ ਹੁੰਦੇ ਸੀਗੇ?
ਨਹੀਂ ਸੀ।
ਅੱਛਾ,
ਆਪਣੇ ਮੁਸਲਮਾਨ ਨਹੀਂ ਸੀ ਇੱਥੇ।
ਇੱਥੇ ਪਿੰਡ 'ਚ ਹੈ ਨਹੀਂ ਸੀ, ਆਸੇ ਪਾਸੇ ਮੰਡੀ ਵਾਲੇ ਪਾਸੇ ਰਹਿੰਦੇ ਹੋਣਗੇ ਜਾਂ?
ਨਾ, ਬਾਹਮਣ ਸੀਗੇ।
ਅੱਛਾ ਜੀ। ਜ਼ਿਆਦਾਤਰ ਫਸਲਾਂ ਗੁਰਮੇਲ ਜੀ ਉਦੋਂ ਕਿਹੜੀਆਂ ਹੁੰਦੀਆਂ ਸੀ ਆਪਣੇ?
ਫਸਲਾਂ ਬਸ ਆਹ ਕਣਕ ਹੁੰਦੀ ਸੀ, ਛੋਲੇ ਜੌਂ ਜਾਂ ਸਰੋਂ ਸਰੋਂ ਹੁੰਦੀ ਸੀ, ਆਹੀ ਫਸਲਾਂ ਹੁੰਦੀਆਂ ਸੀ।
ਜੀ।
ਹਾਂ
ਸਮਾਂ ਬਹੁਤ ਛੇਤੀ ਬਦਲਿਆ।
ਹਾਂਜੀ ਹਾਂ ਹਾਂ ਹਾਂ,
ਤੁਸੀਂ ਬਲਦਾਂ ਨਾਲ ਖੇਤੀ ਕਰਦੇ ਦੇਖਿਆ, ਕੀਤੀ ਵੀ ਹੈ ਨਾ, ਤੇ ਹੁਣ ਮਸ਼ੀਨੀ ਯੁੱਗ ਆ ਗਿਆ, ਤੁਹਾਡੀ ਸੁਰਤ ਹੈ ਨਾ ਜੀ, ਤੁਹਾਡੇ ਹੁੰਦੇ ਹੁੰਦੇ ਸਾਰਾ ਕੁਝ ਦੇਖੋ ਕਿੰਨਾ ਕੁ।
ਆਪ ਕਰਾਈ ਹੈ ਜੀ। ਹਾਂਜੀ, ਹੁਣ ਮਸ਼ੀਨੀ ਆ ਗਿਆ। ਹੁਣ ਤਾਂ ਘਰ ਘਰ ਕੋਈ ਚੀਜ਼ ਖੜੀ ਹੈ ਜੀ, ਕੋਈ ਚੀਜ਼।
ਹਾਂ, ਚਲੋ ਸਮਿਆਂ ਦੀ ਗੱਲ ਕਰਦੇ, ਪਹਿਲਾਂ ਵਾਲਾ ਸਮਾਂ ਵਧੀਆ ਸੀ ਕਿ ਹੁਣ ਵਾਲਾ?
ਸਮਾਂ ਤਾਂ ਵੇਖੋ ਜੀ, ਮੇਰੀ ਗੱਲ ਸੁਣੋ, ਜਿਹੜਾ ਹੁਣ ਸਮਾਂ ਹੈ, ਇਹ ਤਾਂ ਹੁਣ ਫਸਲ ਹੁੰਦੀ ਹੈ, ਵਧੀਆ ਹੋਣਾ ਹੀ ਹੈ।
ਹੂੰ ਹੂੰ
ਹੈਂ ਜੀ। ਪਹਿਲਾਂ ਬਸ ਉਹ ਹਲਾਂ ਨਾਲ ਜਿਹੜੇ ਦਾਣੇ ਆਉਂਦੇ, ਕੋਈ ਸੀ ਵੀ ਖਾ ਜਾਂਦੇ, ਚੌਥਾ ਹਿੱਸਾ ਹੁੰਦਾ।
ਹੂੰ
ਕੋਈ ਜ਼ਿਮੀਂਦਾਰਾਂ ਦੇ ਹੁੰਦਾ, ਟਾਈਮ ਪਾਸ ਕਰੀ ਜਾਂਦੇ ਸੀ। ਦੇਸੀ ਕਣਕਾਂ ਹੁੰਦੀਆਂ ਸੀ ਉਦੋਂ।
ਉਦੋਂ ਸਪਰੇਆਂ ਨਹੀਂ ਹੁੰਦੀਆਂ ਸੀ।
ਨਾ, ਰੂੜੀ ਦੀ ਹੈ।
ਕਣਕ 'ਚ ਵੀ ਬਰਕਤ ਬਹੁਤ ਸੀ ਪਹਿਲਾਂ ਵਾਲੀ 'ਚ।
ਹਾਂਜੀ ਹਾਂ ਹਾਂ, ਬਿਲਕੁਲ। ਉਹ ਤਾਂ ਕਣਕ ਜੀ ਹੁੰਦੀ ਹੈ ਦੇਸੀ, ਤੜਕੇ ਰੋਟੀ ਪਕਾ ਦੇ, ਆਥਣ ਤੱਕ ਬੁੜੀ ਆਏ ਨਹੀਂ ਵੀ ਸੁੱਕ ਜਾਂਦੀ।
ਐਸੀ ਚੀਜ਼ ਸੀ।
ਲੋਕਾਂ ਦਾ ਆਪਸੀ ਪਿਆਰ ਨੂੰ ਪਹਿਲਾਂ ਵਾਲੇ ਸਮੇਂ ਦਾ ਤੇ ਹੁਣ ਵਾਲੇ ਦਾ ਕਿਵੇਂ ਦੇਖਦੇ ਹੋ?
ਪਹਿਲਾਂ ਜਿਹੜਾ ਪਿਆਰ ਸੀ ਬੁੜਿਆਂ ਦਾ ਉਹ ਵਧੀਆ ਸੀ, ਹੁਣ ਤਾਂ ਪਿਆਰ ਹੀ ਨਹੀਂ ਕਿਸੇ ਦਾ। ਹੁਣ ਪਿਆਰ ਨਹੀਂ ਕਿਸੇ ਦਾ, ਹੁਣ ਤਾਂ ਕੋਈ ਦੂਜੇ ਨੂੰ ਦੂਜਾ।
ਕਿੱਤਾ ਉਦੋਂ ਕੀ ਕਰਦੇ ਸੀ ਤੁਸੀਂ?
ਮੈਂ ਬਸ ਆਹੀ ਕੰਮ ਕਰਦੇ ਸੀ ਘਰੇ, ਕੋਈ ਭੱਠਿਆਂ ਤੇ ਲੱਗਾ, ਕੋਈ ਦਿਹਾੜੀ ਕਰ, ਕੋਈ ਸੀ ਕਰ।
ਹਾਂ,
ਉਹਦੋਂ ਬਾਅਦ ਬਜ਼ੁਰਗ ਮਰ ਗਏ, ਚੌਕੀਦਾਰਾ ਕਰਦੇ।
ਯਾਨੀ ਕਿ ਚੌਕੀਦਾਰੀ ਜਿਹੜੀ ਤੁਹਾਡੇ ਬਜ਼ੁਰਗਾਂ ਕੋਲੇ ਸੀ ਉਹ ਤੁਹਾਡੇ ਕੋਲੇ ਆ ਗਈ।
ਹਾਂਜੀ।
ਕਿੰਨੇ ਸਾਲ ਤੋਂ ਗੁਰਮੇਲ ਸਿੰਘ ਜੀ ਚੌਕੀਦਾਰੀ ਜਿਹੜੀ ਪਿੰਡ ਦੀ ਤੁਸੀਂ ਕਰਦੇ ਆ ਰਹੇ ਹੋ?
ਮੈਨੂੰ ਮਰਬਾ ਵੰਡੀ ਆਪਣੇ ਜਿਹੜੀ ਹੋਈ ਹੈ, ਉਸ ਸਮੇਂ ਮੈਂ ਨਾਲ ਹੁੰਦਾ ਸੀ ਪਟਵਾਰੀਆਂ ਦੇ। ਠੀਕ ਹੈ, ਘੱਟੋ ਘੱਟ ਮੈਨੂੰ ਲੱਗਦਾ ਵੀ 30-35 ਸਾਲ ਹੋ ਗਏ। ਆਉਂਦਾ ਨਹੀਂ, ਕਹਿ ਦਿੰਦਾ ਆਪਾਂ ਕੀ ਲੈਣਾ। ਉਹ ਤਾਂ ਵਿਹੜੇ ਦੇ ਵਿੱਚ ਵੀ ਚੌਂਕੜੀਆਂ ਬਣੀਆਂ ਹੁੰਦੀਆਂ, ਬੁੜੇ ਬਹਿ ਜਾਂਦੇ।
ਤੁਹਾਡੇ ਪਰਿਵਾਰ ਇੱਥੇ ਸੀਗਾ ਰਹਿੰਦਾ ਤੇ ਹੱਲਾ ਗੁੱਲਾ ਹੋਇਆ, ਕਿਵੇਂ ਬਚੇ ਫਿਰ ਉਸ ਹੱਲੇ ਗੁੱਲੇ ਦੇ ਵਿੱਚੋਂ?
ਹਾਂ, ਅਸੀਂ ਤਾਂ ਬਚੇ ਨਹੀਂ, ਉਹ ਵਿਚਾਰੇ ਜਿਹੜਾ ਹਾਲਾਤ ਹੋਇਆ ਉਹਨਾਂ ਦਾ ਮਾਰੇ ਨਾ, ਉਹ ਬਹੁਤ ਬੁਰੀ ਹਾਲਤ ਨਾਲ ਮਾਰੇ ਗਏ ਜਿਨ੍ਹਾਂ ਨੇ ਮੁਸਲਮਾਨ ਮਾਰੇ ਸੀ।
ਤੁਹਾਡੇ ਸਾਹਮਣੇ ਹੋਇਆ ਇਹ ਸਾਰਾ।
ਹਾਂ, ਮੈਨੂੰ ਐਂ ਵੀ ਪਤਾ ਵੀ ਮੁਸਲਮਾਨ ਕਿੱਥੇ ਲਿਆ ਕੇ ਸਾਡੇ ਪਿੰਡ ਨੇ ਮਾਰ ਕੇ ਫੂਕ ਕੇ ਦੱਬੇ ਆ, ਐਂ ਵੀ ਸਬੂਤ ਹੈ।
ਅੱਛਾ ਜੀ। ਪਿੰਡ 'ਚ ਇੱਥੇ ਸੀਗੇ?
ਹਾਂਜੀ ਹਾਂਜੀ, ਗੱਡੀ ਪਾਕਿਸਤਾਨ ਨੂੰ ਜਾਂਦੀ ਸੀ ਮਾਲ, ਇੱਥੇ ਰੋਕ ਲਈ ਸੀ।
ਅੱਛਾ।
ਫਿਰ ਇੱਥੇ ਲੋਕਾਂ ਨੇ ਗੱਡਿਆਂ ਤੇ ਸਮਾਨ ਢੋਇਆ।
ਇਹ ਹੱਲੇ ਗੁੱਲੇ ਤੋਂ ਪਹਿਲਾਂ ਦਾ ਸਮਾਂ ਥੋੜਾ ਤੁਸੀਂ ਦੇਖਿਆ ਹੋਊਗਾ, ਮੋਹ ਪਿਆਰ ਸੀ ਲੋਕਾਂ ਦਾ ਉਦੋਂ, ਸਾਰੇ ਲੋਕ ਇਕੱਠੇ।
ਉਹ ਠੀਕ ਸੀ ਬਿਲਕੁਲ, ਇਕੱਠੇ ਹੋ ਕੇ ਬਹਿੰਦੇ ਸੀ ਬੁੜੇ ਸੱਥ ਦੇ ਵਿੱਚ।
ਅੰਗਰੇਜ਼ਾਂ ਦੇ ਸਮੇਂ 'ਚ ਗੱਡੀ ਲੁੱਟੀ ਗਈ ਸੀ, ਉਸ ਵੇਲੇ ਸੁਰਤ ਸੀ ਪੂਰੀ?
ਹਾਂਜੀ, ਪੂਰੀ ਪੂਰੀ ਸੁਰਤ ਸੀ ਜੀ।
ਕੀ ਸਮਾਨ ਸੀ ਇਹ ਜਿਹਾ ਉਹਦੇ ਵਿੱਚ ਜਿਹੜਾ ਲੁੱਟ?
ਉਹਦੇ ਵਿੱਚ ਤਾਂ ਜੀ ਕੋਈ ਘਾਟਾ ਹੀ ਨਹੀਂ ਸੀ। ਸੋਨੇ ਤੋਂ ਲੈ ਕੇ ਖੰਡ, ਕਣਕ, ਗਾਜਰ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਇੰਨਾ ਸਮਾਨ ਸੀ।
ਪੁਰਾਣੇ ਸਮੇਂ ਦੀ ਗੱਲ ਕਰੀਏ, ਹੱਲਾ ਗੁੱਲਾ ਹੋਇਆ ਸੀ, ਕਿੰਨੀ ਕੁ ਉਮਰ ਸੀ ਗੁਰਮੇਲ ਸਿੰਘ?
ਹਾਂਜੀ ਹਾਂਜੀ ਹਾਂ, ਉਦੋਂ ਮੈਂ ਸੀਗਾ 14-15 ਸਾਲ ਦਾ,
ਪੂਰੀ ਸੁਰਤ ਸੀ।
ਪੂਰੀ ਸੁਰਤ। ਮੈਂ ਕਿਹਾ ਮੈਨੂੰ ਜੋ
ਉਸ ਸਮੇਂ ਜੇ ਮੁਸਲਮਾਨਾਂ ਦੀ ਗੱਲ ਕਰੀਏ, ਮੁਸਲਮਾਨਾਂ ਦੇ ਕਿੰਨੇ ਕੁ ਘਰ ਹੁੰਦੇ ਸੀਗੇ?
ਨਹੀਂ ਸੀ, ਆਪਣੇ ਮੁਸਲਮਾਨ ਨਹੀਂ ਸੀ ਇੱਥੇ ਨਾ,
ਅੱਛਾ, ਇੱਥੇ ਪਿੰਡ 'ਚ ਹੈ ਨਹੀਂ ਸੀ, ਆਸੇ ਪਾਸੇ ਮੰਡੀ ਵਾਲੇ ਪਾਸੇ ਰਹਿੰਦੇ ਹੋਣਗੇ ਜਾਂ?
ਬਾਹਮਣ ਸੀਗੇ।
ਅੱਛਾ ਜੀ। ਜ਼ਿਆਦਾਤਰ ਫਸਲਾਂ ਗੁਰਮੇਲ ਜੀ ਉਦੋਂ ਕਿਹੜੀਆਂ ਹੁੰਦੀਆਂ ਸੀ ਆਪਣੇ?
ਫਸਲਾਂ ਬਸ ਆਹ ਕਣਕ ਹੁੰਦੀ ਸੀ, ਛੋਲੇ ਜੌਂ ਜਾਂ ਸਰੋਂ ਸਰੋਂ ਹੁੰਦੀ ਸੀ, ਆਹੀ ਫਸਲਾਂ ਹੁੰਦੀਆਂ ਸੀ।
ਜੀ।
ਹਾਂ,
ਸਮਾਂ ਬਹੁਤ ਛੇਤੀ ਬਦਲਿਆ।
ਹਾਂਜੀ, ਹਾਂ ਹਾਂ ਹਾਂ,
ਤੁਸੀਂ ਬਲਦਾਂ ਨਾਲ ਖੇਤੀ ਕਰਦੇ ਦੇਖਿਆ, ਕੀਤੀ ਵੀ ਹੈ ਨਾ?
ਆਪ ਕਰਾਈ ਹੈ ਜੀ।
ਤੇ ਹੁਣ ਮਸ਼ੀਨੀ ਯੁੱਗ ਆ ਗਿਆ ਤੁਹਾਡੀ ਸੁਰਤ, ਹੈ ਨਾ ਜੀ?
ਹਾਂਜੀ, ਹੁਣ ਮਸ਼ੀਨੀ ਆ ਗਿਆ। ਹੁਣ ਤਾਂ
ਤੁਹਾਡੇ ਹੁੰਦੇ ਹੁੰਦੇ ਸਾਰਾ ਕੁਝ ਦੇਖੋ ਕਿੰਨਾ ਕੁ।
ਘਰ ਘਰ ਕੋਈ ਚੀਜ਼ ਖੜੀ ਹੈ ਜੀ, ਕੋਈ ਚੀਜ਼।
ਹਾਂ, ਚਲੋ ਸਮਿਆਂ ਦੀ ਗੱਲ ਕਰਦੇ, ਪਹਿਲਾਂ ਵਾਲਾ ਸਮਾਂ ਵਧੀਆ ਸੀ ਕਿ ਹੁਣ ਵਾਲਾ?
ਸਮਾਂ ਤਾਂ ਵੇਖੋ ਜੀ, ਮੇਰੀ ਗੱਲ ਸੁਣੋ, ਜਿਹੜਾ ਹੁਣ ਸਮਾਂ ਹੈ, ਇਹ ਤਾਂ ਹੁਣ ਫਸਲ ਹੁੰਦੀ ਹੈ, ਵਧੀਆ ਹੋਣਾ ਹੀ ਹੈ।
ਹੂੰ ਹੂੰ
ਹੈਂ ਜੀ, ਪਹਿਲਾਂ ਬਸ ਉਹ ਹਲਾਂ ਨਾਲ ਜਿਹੜੇ ਦਾਣੇ ਆਉਂਦੇ, ਕੋਈ ਸੀ ਵੀ ਖਾ ਜਾਂਦੇ, ਚੌਥਾ ਹਿੱਸਾ ਹੁੰਦਾ, ਕੋਈ ਜ਼ਿਮੀਂਦਾਰਾਂ ਦੇ ਹੁੰਦਾ, ਟਾਈਮ ਪਾਸ ਕਰੀ ਜਾਂਦੇ ਸੀ।
ਹੂੰ
ਦੇਸੀ ਕਣਕਾਂ ਹੁੰਦੀਆਂ ਸੀ ਉਦੋਂ
ਉਦੋਂ ਸਪਰੇਆਂ ਨਹੀਂ ਹੁੰਦੀਆਂ ਸੀ।
ਨਾ, ਰੂੜੀ ਦੀ ਹੈ।
ਹੂੰ ਕਣਕ 'ਚ ਵੀ ਬਰਕਤ ਬਹੁਤ ਸੀ ਪਹਿਲਾਂ ਵਾਲੀ 'ਚ।
ਹਾਂਜੀ, ਹਾਂ ਹਾਂ, ਬਿਲਕੁਲ। ਉਹ ਤਾਂ ਕਣਕ ਜੀ ਹੁੰਦੀ ਹੈ ਦੇਸੀ, ਤੜਕੇ ਰੋਟੀ ਪਕਾ ਦੇ, ਆਥਣ ਤੱਕ ਬੁੜੀ ਆਏ ਨਹੀਂ ਵੀ ਸੁੱਕ ਜਾਂਦੀ, ਐਸੀ ਚੀਜ਼ ਸੀ।
ਹੂੰ ਲੋਕਾਂ ਦਾ ਆਪਸੀ ਪਿਆਰ ਨੂੰ ਪਹਿਲਾਂ ਵਾਲੇ ਸਮੇਂ ਦਾ ਤੇ ਹੁਣ ਵਾਲੇ ਦਾ ਕਿਵੇਂ ਦੇਖਦੇ ਹੋ?
ਪਹਿਲਾਂ ਜਿਹੜਾ ਪਿਆਰ ਸੀ ਬੁੜਿਆਂ ਦਾ, ਉਹ ਵਧੀਆ ਸੀ। ਹੁਣ ਤਾਂ ਪਿਆਰ ਹੀ ਨਹੀਂ ਕਿਸੇ ਦਾ, ਹੁਣ ਪਿਆਰ ਨਹੀਂ ਕਿਸੇ ਦਾ, ਹੁਣ ਤਾਂ ਕੋਈ ਦੂਜੇ ਨੂੰ ਦੂਜਾ।
ਹੂੰ ਕਿੱਤਾ ਉਦੋਂ ਕੀ ਕਰਦੇ ਸੀ ਤੁਸੀਂ?
ਮੈਂ ਬਸ ਆਹੀ ਕੰਮ ਕਰਦੇ ਸੀ ਘਰੇ, ਕੋਈ ਭੱਠਿਆਂ ਤੇ ਲੱਗਾ, ਕੋਈ ਦਿਹਾੜੀ ਕਰ, ਕੋਈ ਸੀ ਕਰ।
ਹਾਂ। ਹੂੰ
ਉਹਦੋਂ ਬਾਅਦ ਬਜ਼ੁਰਗ ਮਰ ਗਏ, ਚੌਕੀਦਾਰਾ ਕਰ ਲਿਆ।
ਜਾਣੀ ਕਿ ਚੌਕੀਦਾਰੀ ਜਿਹੜੀ ਤੁਹਾਡੇ ਬਜ਼ੁਰਗਾਂ ਕੋਲੇ ਸੀ ਉਹ ਤੁਹਾਡੇ ਕੋਲੇ ਆ ਗਈ।
ਹਾਂਜੀ,
ਹੂੰ ਕਿੰਨੇ ਸਾਲ ਤੋਂ ਗੁਰਮੇਲ ਸਿੰਘ ਜੀ ਚੌਕੀਦਾਰੀ ਜਿਹੜੀ ਪਿੰਡ ਦੀ ਤੁਸੀਂ ਕਰਦੇ ਆ ਰਹੇ ਹੋ?
ਮੈਨੂੰ ਮਰਬਾ ਬੰਦੀ ਆਪਣੇ ਜਿਹੜੀ ਹੋਈ ਹੈ,
ਹੂੰ
ਉਸ ਸਮੇਂ ਮੈਂ ਨਾਲ ਹੁੰਦਾ ਸੀ ਪਟਵਾਰੀਆਂ ਦੇ।
ਹੂੰ
ਠੀਕ ਹੈ, ਘੱਟੋ ਘੱਟ ਮੈਨੂੰ ਲੱਗਦਾ ਵੀ 30-35 ਸਾਲ ਹੋ ਗਏ। ਆਉਂਦਾ ਨਹੀਂ, ਕਹਿ ਦਿੰਦਾ ਆਪਾਂ ਕੀ ਲੈਣਾ।
ਹੂੰ ਹੂੰ ਹੂੰ
ਉਹ ਬਹੁਤ ਬੁਰੀ ਹਾਲਤ ਨਾਲ ਮਾਰੇ ਗਏ ਜਿਨ੍ਹਾਂ ਨੇ।
ਤੁਹਾਡੇ ਪਰਿਵਾਰ ਇੱਥੇ ਸੀਗਾ ਰਹਿੰਦਾ ਤੇ ਹੱਲਾ ਗੁੱਲਾ ਹੋਇਆ, ਕਿਵੇਂ ਬਚੇ ਫਿਰ ਉਸ ਹੱਲੇ ਗੁੱਲੇ ਦੇ ਵਿੱਚੋਂ?
ਹਾਂ, ਅਸੀਂ ਤਾਂ ਬਚੇ ਜੀ, ਉਹ ਵਿਚਾਰੇ ਜਿਹੜਾ ਹਾਲਾਤ ਹੋਇਆ ਉਹਨਾਂ ਦਾ, ਮਾਰੇ ਨਾ, ਉਹ ਬਹੁਤ ਬੁਰੀ ਹਾਲਤ ਨਾਲ ਮਾਰੇ ਗਏ ਜਿਨ੍ਹਾਂ ਨੇ ਮੁਸਲਮਾਨ ਮਾਰੇ ਸੀ।
ਹੂੰ ਤੁਹਾਡੇ ਸਾਹਮਣੇ ਹੋਇਆ ਇਹ ਸਾਰਾ।
ਹਾਂ ਜੀ, ਮੈਨੂੰ ਐ ਵੀ ਪਤਾ ਵੀ ਮੁਸਲਮਾਨ ਕਿੱਥੇ ਲਿਆ ਕੇ ਸਾਡੇ ਪਿੰਡ ਨੇ ਮਾਰ ਕੇ ਫੂਕ ਕੇ ਦੱਬੇ ਆ, ਐਂ ਵੀ ਸਬੂਤ ਹੈ।
ਅੱਛਾ ਜੀ। ਪਿੰਡ 'ਚ ਇੱਥੇ ਸੀਗੇ?
ਹਾਂਜੀ ਹਾਂਜੀ, ਗੱਡੀ ਪਾਕਿਸਤਾਨ ਨੂੰ ਜਾਂਦੀ ਸੀ ਮਾਲ, ਇੱਥੇ ਰੋਕ ਨਹੀਂ ਸੀ।
ਅੱਛਾ।
ਫਿਰ ਇੱਥੇ ਲੋਕਾਂ ਨੇ ਗੱਡਿਆਂ ਤੇ ਸਮਾਨ ਢੋਇਆ।
ਇਹ ਹੱਲੇ ਗੁੱਲੇ ਤੋਂ ਪਹਿਲਾਂ ਦਾ ਸਮਾਂ ਥੋੜਾ ਤੁਸੀਂ ਦੇਖਿਆ ਹੋਊਗਾ, ਮੋਹ ਪਿਆਰ ਸੀ ਲੋਕਾਂ ਦਾ ਉਦੋਂ, ਸਾਰੇ ਲੋਕ ਇਕੱਠੇ।
ਉਹ ਠੀਕ ਸੀ ਬਿਲਕੁਲ, ਇਕੱਠੇ ਹੋ ਕੇ ਬਹਿੰਦੇ ਸੀ ਬੁੜੇ ਸੱਥ ਦੇ ਵਿੱਚ।
ਹੂੰ ਅੰਗਰੇਜ਼ਾਂ ਦੇ ਸਮੇਂ 'ਚ ਗੱਡੀ ਲੁੱਟੀ ਗਈ ਸੀ, ਉਸ ਵੇਲੇ ਸੁਰਤ ਸੀ ਪੂਰੀ?
ਹਾਂਜੀ, ਪੂਰੀ ਪੂਰੀ ਸੁਰਤ ਸੀ ਜੀ।
ਹੂੰ ਕੀ ਸਮਾਨ ਸੀ ਇਹ ਜਿਹਾ ਉਹਦੇ ਵਿੱਚ ਜਿਹੜਾ
ਉਹਦੇ ਵਿੱਚ ਤਾਂ ਜੀ ਕੋਈ ਘਾਟਾ ਹੀ ਨਹੀਂ ਸੀ। ਸੋਨੇ ਤੋਂ ਲੈ ਕੇ ਖੰਡ, ਕਣਕ, ਗਾਜਰ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨਾ ਸਮਾਨ ਸੀ।
ਹੂੰ ਹੂੰ ਪੁਰਾਣੇ ਸਮੇਂ ਦੀ ਗੱਲ ਕਰੀਏ, ਹੱਲਾ ਗੁੱਲਾ ਹੋਇਆ ਸੀ, ਕਿੰਨੀ ਕੁ ਉਮਰ ਸੀ ਗੁਰਮੇਲ ਸਿੰਘ?
ਹਾਂਜੀ ਹਾਂਜੀ ਹਾਂ। ਉਦੋਂ ਮੈਂ ਸੀਗਾ 14-15 ਸਾਲ ਦਾ,
ਪੂਰੀ ਸੁਰਤ ਸੀ।
ਪੂਰੀ ਸੁਰਤ। ਮੈਂ ਕਿਹਾ ਮੈਨੂੰ ਜੋ
ਉਸ ਸਮੇਂ ਜੇ ਮੁਸਲਮਾਨਾਂ ਦੀ ਗੱਲ ਕਰੀਏ, ਮੁਸਲਮਾਨਾਂ ਦੇ ਕਿੰਨੇ ਕੁ ਘਰ ਹੁੰਦੇ ਸੀਗੇ?
ਨਹੀਂ ਸੀ, ਆਪਣੇ ਮੁਸਲਮਾਨ ਨਹੀਂ ਸੀ ਇੱਥੇ ਨਾ।
ਅੱਛਾ, ਇੱਥੇ ਪਿੰਡ 'ਚ ਹੈ ਨਹੀਂ ਸੀ, ਆਸੇ-ਪਾਸੇ ਮੰਡੀ ਵਾਲੇ ਪਾਸੇ ਰਹਿੰਦੇ ਹੋਣਗੇ ਜਾਂ?
ਹਾਂ, ਬਾਹਮਣ ਸੀਗੇ।
ਅੱਛਾ ਜੀ। ਜ਼ਿਆਦਾਤਰ ਫਸਲਾਂ ਗੁਰਮੇਲ ਜੀ ਉਦੋਂ ਕਿਹੜੀਆਂ ਹੁੰਦੀਆਂ ਸੀ ਆਪਣੇ?
ਫਸਲਾਂ ਬਸ ਆਹ ਕਣਕ ਹੁੰਦੀ ਸੀ, ਛੋਲੇ ਜੌਂ ਜਾਂ ਸਰੋਂ ਸਰੋਂ ਹੁੰਦੀ ਸੀ, ਆਹੀ ਫਸਲਾਂ ਹੁੰਦੀਆਂ ਸੀ।
ਹੂੰ ਜੀ।
ਹਾਂ
ਸਮਾਂ ਬਹੁਤ ਛੇਤੀ ਬਦਲਿਆ।
ਹਾਂਜੀ ਹਾਂ ਹਾਂ ਹਾਂ,
ਤੁਸੀਂ ਬਲਦਾਂ ਨਾਲ ਖੇਤੀ ਕਰਦੇ ਦੇਖਿਆ, ਕੀਤੀ ਵੀ ਹੈ ਨਾ, ਤੇ ਹੁਣ ਮਸ਼ੀਨੀ ਯੁੱਗ ਆ ਗਿਆ ਤੁਹਾਡੀ ਸੁਰਤ ਹੈ ਨਾ ਜੀ।
ਆਪ ਕਰਾਈ ਹੈ ਜੀ। ਹਾਂਜੀ, ਹੁਣ ਮਸ਼ੀਨੀ ਆ ਗਿਆ। ਹੁਣ ਤਾਂ
ਤੁਹਾਡੇ ਹੁੰਦੇ ਹੁੰਦੇ ਸਾਰਾ ਕੁਝ ਦੇਖੋ ਕਿੰਨਾ ਕੁ।
ਘਰ ਘਰ ਕੋਈ ਚੀਜ਼ ਖੜੀ ਹੈ ਜੀ, ਕੋਈ ਚੀਜ਼।
ਹਾਂ, ਚਲੋ ਸਮਿਆਂ ਦੀ ਗੱਲ ਕਰਦੇ, ਪਹਿਲਾਂ ਵਾਲਾ ਸਮਾਂ ਵਧੀਆ ਸੀ ਕਿ ਹੁਣ ਵਾਲਾ?
ਸਮਾਂ ਤਾਂ ਵੇਖੋ ਜੀ, ਮੇਰੀ ਗੱਲ ਸੁਣੋ, ਜਿਹੜਾ ਹੁਣ ਸਮਾਂ ਹੈ, ਇਹ ਤਾਂ ਹੁਣ ਫਸਲ ਹੁੰਦੀ ਹੈ, ਵਧੀਆ ਹੋਣਾ ਹੀ ਹੈ।
ਹੂੰ ਹੂੰ
ਹੈਂ ਜੀ। ਪਹਿਲਾਂ ਬਸ ਉਹ ਹਲਾਂ ਨਾਲ ਜਿਹੜੇ ਦਾਣੇ ਆਉਂਦੇ ਕੋਈ ਸੀ ਕਾ ਜਾਂਦੇ, ਚੌਥਾ ਹਿੱਸਾ ਹੁੰਦਾ, ਕੋਈ ਜ਼ਿਮੀਂਦਾਰਾਂ ਦੇ ਹੁੰਦਾ, ਟਾਈਮ ਪਾਸ ਕਰੀ ਜਾਂਦੇ ਸੀ।
ਹੂੰ
ਦੇਸੀ ਕਣਕਾਂ ਹੁੰਦੀਆਂ ਸੀ ਉਦੋਂ
ਉਦੋਂ ਸਪਰੇਆਂ ਨਹੀਂ ਹੁੰਦੀਆਂ ਸੀ।
ਨਾ, ਰੂੜੀ ਦੀ।
ਹੂੰ ਕਣਕ 'ਚ ਵੀ ਬਰਕਤ ਬਹੁਤ ਸੀ ਪਹਿਲਾਂ ਵਾਲੀ 'ਚ।
ਹਾਂਜੀ ਹਾਂ ਹਾਂ, ਬਿਲਕੁਲ। ਉਹ ਤਾਂ ਕਣਕ ਜੀ ਹੁੰਦੀ ਹੈ ਦੇਸੀ, ਤੜਕੇ ਰੋਟੀ ਪਕਾ ਦੇ, ਆਥਣ ਤੱਕ ਬੁੜੀ ਆਏ ਨਹੀਂ ਵੀ ਸੁੱਕ ਜਾਂਦੀ, ਐਸੀ ਚੀਜ਼ ਸੀ।
ਹੂੰ ਲੋਕਾਂ ਦਾ ਆਪਸੀ ਪਿਆਰ ਨੂੰ ਪਹਿਲਾਂ ਵਾਲੇ ਸਮੇਂ ਦਾ ਤੇ ਹੁਣ ਵਾਲੇ ਦਾ ਕਿਵੇਂ ਦੇਖਦੇ ਹੋ?
ਪਹਿਲਾਂ ਜਿਹੜਾ ਪਿਆਰ ਸੀ ਬੁੜਿਆਂ ਦਾ ਉਹ ਵਧੀਆ ਸੀ, ਹੁਣ ਤਾਂ ਪਿਆਰ ਹੀ ਨਹੀਂ ਕਿਸੇ ਦਾ। ਹੁਣ ਪਿਆਰ ਨਹੀਂ ਕਿਸੇ ਦਾ, ਹੁਣ ਤਾਂ ਕੋਈ ਦੂਜੇ ਨੂੰ ਦੂਜਾ।
ਹੂੰ ਕਿੱਤਾ ਉਦੋਂ ਕੀ ਕਰਦੇ ਸੀ ਤੁਸੀਂ?
ਮੈਂ ਬਸ ਆਹੀ ਕੰਮ ਕਰਦੇ ਸੀ ਘਰੇ, ਕੋਈ ਪੱਠਿਆਂ ਤੇ ਲੱਗ, ਕੋਈ ਦਿਹਾੜੀ ਕਰ, ਕੋਈ ਸੀ ਕਰ।
ਹਾਂ। ਹੂੰ
ਉਹਦੋਂ ਬਾਅਦ ਬਜ਼ੁਰਗ ਮਰ ਗਏ, ਚੌਕੀਦਾਰਾ ਕਰ ਲਏ।
ਜਾਣੀ ਕਿ ਚੌਕੀਦਾਰੀ ਜਿਹੜੀ ਤੁਹਾਡੇ ਬਜ਼ੁਰਗਾਂ ਕੋਲੇ ਸੀ ਉਹ ਤੁਹਾਡੇ ਕੋਲੇ ਆ ਗਈ।
ਹਾਂਜੀ
ਹੂੰ ਕਿੰਨੇ ਸਾਲ ਤੋਂ ਗੁਰਮੇਲ ਸਿੰਘ ਜੀ ਚੌਕੀਦਾਰੀ ਜਿਹੜੀ ਪਿੰਡ ਦੀ ਤੁਸੀਂ ਤੁਹਾਡੇ ਪਰਿਵਾਰ ਇੱਥੇ ਸੀਗਾ ਰਹਿੰਦਾ, ਤੁਹਾਡੇ ਪਰਿਵਾਰ ਸੀਗਾ ਰਹਿੰਦਾ ਤੇ ਹੱਲਾ ਗੁੱਲਾ ਹੋਇਆ, ਕਿਵੇਂ ਬਚੇ ਫਿਰ ਉਸ ਹੱਲੇ ਗੁੱਲੇ ਦੇ ਵਿੱਚੋਂ?
ਹਾਂ, ਅਸੀਂ ਤਾਂ ਬਚੇ ਜੀ। ਉਹ ਵਿਚਾਰੇ ਜਿਹੜਾ ਹਾਲਾਤ ਹੋਇਆ ਉਹਨਾਂ ਦਾ, ਮਾਰੇ ਨਾ, ਉਹ ਬਹੁਤ ਬੁਰੀ ਹਾਲਤ ਨਾਲ ਮਾਰੇ ਗਏ ਜਿਨ੍ਹਾਂ ਨੇ ਮੁਸਲਮਾਨ ਮਾਰੇ ਸੀ।
ਹੂੰ ਤੁਹਾਡੇ ਸਾਹਮਣੇ ਹੋਇਆ ਇਹ ਸਾਰਾ।
ਹਾਂ ਜੀ, ਮੈਨੂੰ ਐ ਵੀ ਪਤਾ ਵੀ ਮੁਸਲਮਾਨ ਕਿੱਥੇ ਲਿਆ ਕੇ ਸਾਡੇ ਪਿੰਡ ਨੇ ਮਾਰ ਕੇ ਫੂਕ ਕੇ ਦੱਬੇ ਆ, ਐਂ ਵੀ ਸਬੂਤ ਹੈ।
ਅੱਛਾ ਜੀ। ਪਿੰਡ 'ਚ ਇੱਥੇ ਸੀਗੇ?
ਹਾਂਜੀ ਹਾਂਜੀ, ਗੱਡੀ ਪਾਕਿਸਤਾਨ ਨੂੰ ਜਾਂਦੀ ਸੀ ਮਾਲ, ਇੱਥੇ ਰੋਕ ਨਹੀਂ ਸੀ।
ਅੱਛਾ
ਇਹ ਤੇ ਲੋਕਾਂ ਨੇ ਗੱਡਿਆਂ ਤੇ ਸਮਾਨ ਢੋਇਆ।
ਇਹ ਹੱਲੇ ਗੁੱਲੇ ਤੋਂ ਪਹਿਲਾਂ ਦਾ ਸਮਾਂ ਥੋੜਾ ਤੁਸੀਂ ਦੇਖਿਆ ਹੋਊਗਾ, ਮੋਹ ਪਿਆਰ ਸੀ ਲੋਕਾਂ ਦਾ।
ਉਹ ਠੀਕ ਸੀ। ਬਿਲਕੁਲ।
ਉਦੋਂ ਸਾਰੇ ਲੋਕ ਇਕੱਠੇ
ਇਕੱਠੇ ਹੋ ਕੇ ਬਹਿੰਦੇ ਸੀ ਬੁੜੇ ਸੱਥ ਦੇ ਵਿੱਚ।
ਅੰਗਰੇਜ਼ਾਂ ਦੇ ਸਮੇਂ 'ਚ ਗੱਡੀ ਲੁੱਟੀ ਗਈ ਸੀ, ਉਸ ਵੇਲੇ ਸੁਰਤ ਸੀ ਪੂਰੀ?
ਹਾਂਜੀ। ਪੂਰੀ ਪੂਰੀ ਸੁਰਤ ਸੀ ਜੀ।
ਕੀ ਸਮਾਨ ਸੀ ਇਹ ਜਾਂ ਉਹਦੇ ਵਿੱਚ ਜਿਹੜਾ ਲੁੱਟ?
ਉਹਦੇ ਵਿੱਚ ਤਾਂ ਜੀ ਕੋਈ ਘਾਟਾ ਹੀ ਨਹੀਂ ਸੀ। ਸੋਨੇ ਤੋਂ ਲੈ ਕੇ ਖੰਡ, ਕਣਕ, ਗਾਜਰ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨਾ ਸਮਾਨ ਸੀ।
ਹੂੰ ਹੂੰ ਪੁਰਾਣੇ ਸਮੇਂ ਦੀ ਗੱਲ ਕਰੀਏ, ਹੱਲਾ ਗੁੱਲਾ ਹੋਇਆ ਸੀ, ਕਿੰਨੀ ਕੁ ਉਮਰ ਸੀ ਗੁਰਮੇਲ ਸਿੰਘ?
ਹਾਂਜੀ। ਹਾਂਜੀ ਹਾਂ। ਉਦੋਂ ਮੈਂ ਸੀਗਾ 14-15 ਸਾਲ ਦਾ।
ਪੂਰੀ ਸੁਰਤ ਸੀ
ਪੂਰੀ ਸੁਰਤ, ਮੈਂ ਕਿਹਾ ਮੈਨੂੰ ਜੋ
ਉਸ ਸਮੇਂ। ਜੇ ਮੁਸਲਮਾਨਾਂ ਦੀ ਗੱਲ ਕਰੀਏ, ਮੁਸਲਮਾਨਾਂ ਦੇ ਕਿੰਨੇ ਕੁ ਘਰ ਹੁੰਦੇ ਸੀਗੇ?
ਨਹੀਂ ਸੀ।
ਅੱਛਾ,
ਆਪਣੇ ਮੁਸਲਮਾਨ ਨਹੀਂ ਸੀ ਇੱਥੇ।
ਇੱਥੇ ਪਿੰਡ 'ਚ ਹੈ ਨਹੀਂ ਸੀ, ਆਸੇ-ਪਾਸੇ ਮੰਡੀ ਵਾਲੇ ਪਾਸੇ ਰਹਿੰਦੇ ਹੋਣਗੇ ਜਾਂ?
ਨਾ। ਬਾਹਮਣ ਸੀਗੇ।
ਅੱਛਾ ਜੀ। ਜ਼ਿਆਦਾਤਰ ਫਸਲਾਂ ਗੁਰਮੇਲ ਜੀ ਉਦੋਂ ਕਿਹੜੀਆਂ ਹੁੰਦੀਆਂ ਸੀ ਆਪਣੇ?
ਫਸਲਾਂ ਬਸ ਆਹ ਕਣਕ ਹੁੰਦੀ ਸੀ, ਛੋਲੇ ਜੌਂ ਜਾਂ ਸਰੋਂ ਸਰੋਂ ਹੁੰਦੀ ਸੀ, ਆਹੀ ਫਸਲਾਂ ਹੁੰਦੀਆਂ ਸੀ।
ਹੂੰ ਜੀ।
ਹਾਂ।
ਸਮਾਂ ਬਹੁਤ ਛੇਤੀ ਬਦਲਿਆ।
ਹਾਂਜੀ ਹਾਂ ਹਾਂ ਹਾਂ।
ਤੁਸੀਂ ਬਲਦਾਂ ਨਾਲ ਖੇਤੀ ਕਰਦੇ ਦੇਖਿਆ, ਕੀਤੀ ਵੀ ਹੈ ਨਾ, ਤੇ ਹੁਣ ਮਸ਼ੀਨੀ ਯੁੱਗ ਆ ਗਿਆ, ਤੁਹਾਡੀ ਸੁਰਤ ਹੈ ਨਾ ਜੀ, ਤੁਹਾਡੇ ਹੁੰਦੇ ਹੁੰਦੇ ਸਾਰਾ ਕੁਝ ਦੇਖੋ ਕਿੰਨਾ ਕੁ।
ਆਪ ਕਰਾਈ ਹੈ ਜੀ। ਹਾਂਜੀ, ਹੁਣ ਮਸ਼ੀਨੀ ਆ ਗਿਆ। ਹੁਣ ਤਾਂ ਘਰ ਹੁਣ ਤਾਂ ਘਰ ਘਰ ਕੋਈ ਚੀਜ਼ ਖੜੀ ਹੈ ਜੀ, ਕੋਈ ਚੀਜ਼।
ਹਾਂ, ਚਲੋ ਸਮਿਆਂ ਦੀ ਗੱਲ ਕਰਦੇ, ਪਹਿਲਾਂ ਵਾਲਾ ਸਮਾਂ ਵਧੀਆ ਸੀ ਕਿ ਹੁਣ ਵਾਲਾ?
ਸਮਾਂ ਤਾਂ ਵੇਖੋ ਜੀ, ਮੇਰੀ ਗੱਲ ਸੁਣੋ, ਜਿਹੜਾ ਹੁਣ ਸਮਾਂ ਹੈ, ਇਹ ਤਾਂ ਹੁਣ ਫਸਲ ਹੁੰਦੀ ਹੈ, ਵਧੀਆ ਹੋਣਾ ਹੀ ਹੈ।
ਹੂੰ ਹੂੰ
ਹੈਂ ਜੀ। ਪਹਿਲਾਂ ਬਸ ਉਹ ਹਲਾਂ ਨਾਲ ਜਿਹੜੇ ਦਾਣੇ ਆਉਂਦੇ, ਕੋਈ ਸੀ ਵੀ ਖਾ ਜਾਂਦੇ, ਚੌਥਾ ਹਿੱਸਾ ਹੁੰਦਾ।
ਹੂੰ
ਕੋਈ ਜ਼ਿਮੀਂਦਾਰਾਂ ਦੇ ਹੁੰਦਾ, ਟਾਈਮ ਪਾਸ ਕਰੀ ਜਾਂਦੇ ਸੀ। ਦੇਸੀ ਕਣਕਾਂ ਹੁੰਦੀਆਂ ਸੀ ਉਦੋਂ।
ਉਦੋਂ ਸਪਰੇਆਂ ਨਹੀਂ ਹੁੰਦੀਆਂ ਸੀ।
ਨਾ।
ਹੂੰ
ਰੂੜੀ ਦੀ।
ਕਣਕ 'ਚ ਵੀ ਬਰਕਤ ਬਹੁਤ ਸੀ ਪਹਿਲਾਂ ਵਾਲੀ 'ਚ।
ਹਾਂਜੀ ਹਾਂ ਹਾਂ ਬਿਲਕੁਲ। ਉਹ ਤਾਂ ਕਣਕ ਜੀ ਹੁੰਦੀ ਹੈ ਦੇਸੀ, ਤੜਕੇ ਰੋਟੀ ਪਕਾ ਦੇ, ਆਥਣ ਤੱਕ ਬੁੜੀ ਆਏ ਨਹੀਂ ਵੀ ਸੁੱਕ ਜਾਂਦੀ, ਐਸੀ ਚੀਜ਼ ਸੀ।
ਹੂੰ ਲੋਕਾਂ ਦਾ ਆਪਸੀ ਪਿਆਰ ਨੂੰ ਪਹਿਲਾਂ ਵਾਲੇ ਸਮੇਂ ਦਾ ਤੇ ਹੁਣ ਵਾਲੇ ਦਾ ਕਿਵੇਂ ਦੇਖਦੇ ਹੋ?
ਪਹਿਲਾਂ ਜਿਹੜਾ ਪਿਆਰ ਸੀ ਬੁੜਿਆਂ ਦਾ, ਉਹ ਵਧੀਆ ਸੀ। ਹੁਣ ਤਾਂ ਪਿਆਰ ਹੀ ਨਹੀਂ ਕਿਸੇ ਦਾ। ਹੁਣ ਪਿਆਰ ਨਹੀਂ ਕਿਸੇ ਦਾ, ਹੁਣ ਤਾਂ ਕੋਈ ਦੂਜੇ ਨੂੰ ਦੂਜਾ।
ਹੂੰ ਕਿੱਤਾ ਉਦੋਂ ਕੀ ਕਰਦੇ ਸੀ ਤੁਸੀਂ?
ਮੈਂ ਬਸ ਆਹੀ ਕੰਮ ਕਰਦੇ ਸੀ ਘਰੇ, ਕੋਈ ਭੱਠਿਆਂ ਤੇ ਲੱਗਾ, ਕੋਈ ਦਿਹਾੜੀ ਕਰ, ਕੋਈ ਸੀ ਕਰ।
ਹਾਂ। ਹੂੰ
ਉਹਦੋਂ ਬਾਅਦ ਬਜ਼ੁਰਗ ਮਰ ਗਏ, ਚੌਕੀਦਾਰਾ ਕਰਦੇ।
ਜਾਣੀ ਕਿ ਚੌਕੀਦਾਰੀ ਜਿਹੜੀ ਤੁਹਾਡੇ ਬਜ਼ੁਰਗਾਂ ਕੋਲੇ ਸੀ ਉਹ ਤੁਹਾਡੇ ਕੋਲੇ ਆ ਗਈ।
ਹਾਂਜੀ।
ਹੂੰ ਕਿੰਨੇ ਸਾਲ ਤੋਂ ਗੁਰਮੇਲ ਸਿੰਘ ਜੀ ਚੌਕੀਦਾਰੀ ਜਿਹੜੀ ਪਿੰਡ ਦੀ ਤੁਸੀਂ ਕਰਦੇ ਆ ਰਹੇ ਹੋ?
ਮੈਨੂੰ ਮਰਬਾ ਬੰਦੀ ਆਪਣੇ ਜਿਹੜੀ ਹੋਈ ਹੈ, ਉਸ ਸਮੇਂ ਮੈਂ ਨਾਲ ਹੁੰਦਾ ਸੀ ਪਟਵਾਰੀਆਂ ਦੇ। ਠੀਕ ਹੈ, ਘੱਟੋ ਘੱਟ ਮੈਨੂੰ ਲੱਗਦਾ ਵੀ 30-35 ਸਾਲ ਹੋ ਗਏ। ਆਉਂਦਾ ਨਹੀਂ, ਕਹਿ ਦਿੰਦਾ ਆਪਾਂ ਕੀ ਲੈਣਾ। ਉਹ ਤਾਂ ਵਿਹੜੇ ਦੇ ਵਿੱਚ ਵੀ ਚੌਂਕੜੀਆਂ ਬਣੀਆਂ ਹੁੰਦੀਆਂ, ਬੁੜੇ ਬਹਿ ਜਾਂਦੇ, ਕੰਧਾਂ ਨਾਲ ਲੱਗ ਕੇ ਗੱਲਾਂ ਬਾਤਾਂ ਕਰਦੇ।
ਪਿੰਡ ਦੇ ਵਿੱਚ ਕੋਈ ਕਲਾਕਾਰ ਦਾ ਅਖਾੜਾ ਕਦੇ ਲੱਗਿਆ ਸੀ?
ਹਾਂਜੀ, ਖਾੜੇ ਲੱਗਦੇ ਸੀ ਆਹ ਕਵਿਸ਼ਰੀ।
ਕਵਿਸ਼ਰੀ।
ਹਾਂਜੀ।
ਕੋਈ ਗਾਉਣ ਵਾਲਾ ਦੂਸਰੇ ਜਿਹਦੇ ਕੋਈ ਵਿਆਹ।